Two, one, light.
ਕਿਸਾਨਾਂ ਵੱਲੋਂ ਅੱਜ ਖਨੌਰੀ ਤੇ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਕੀਤਾ ਗਿਆ, ਤਾਂ ਇਸ ਦਰਮਿਆਨ ਵੱਡੇ ਐਲਾਨ ਵੀ ਹੋ ਚੁੱਕੇ ਨੇ। ਤਾਂ ਵੱਡਾ ਐਲਾਨ ਕਿਸਾਨਾਂ ਨੇ ਕਰ ਦਿੱਤਾ ਹੈ, ਜਿੱਥੇ ਕਿ ਇਸ ਅੰਦੋਲਨ ਵਿੱਚ, ਇਸ ਇਕੱਠ ਵਿੱਚ ਕਿਸਾਨ ਵੱਖ-ਵੱਖ ਜਿਹੜੇ ਆ ਵਾਹਨ ਲੈ ਕੇ ਪਹੁੰਚੇ ਅਤੇ ਵੱਡਾ ਇਕੱਠ ਅੱਜ ਕਿਸਾਨਾਂ ਵੱਲੋਂ ਸ਼ੰਭੂ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਕੀਤਾ। ਤਾਂ ਹੁਣ ਕਿਸਾਨਾਂ ਵੱਲੋਂ ਅਗਲੀ ਰਣਨੀਤੀ ਵੀ ਜਿਹੜੀ ਆ ਐਲਾਨ ਦਿੱਤੀ ਗਈ ਹੈ ਤੇ ਵੱਡਾ ਐਲਾਨ ਕਰ ਦਿੱਤਾ ਗਿਆ, ਜਿੱਥੇ ਪਹਿਲਾਂ ਹੀ ਇਹ ਸਾਰਾ ਮਾਮਲਾ ਸੁਪਰੀਮ ਕੋਰਟ ਦੇ ਵਿਚਾਰ ਅਧੀਨ ਹੈ ਤੇ ਸ਼ੰਭੂ ਬਾਰਡਰ ਦੀ ਇੱਕ ਲਾਈਨ ਜਿਹੜੀ ਆ ਹਾਈਵੇ ਦੀ ਉਹ ਚਲਾਉਣ ਦੇ ਲਈ ਕਮੇਟੀ ਜਿਹੜੀ ਆ ਬਣਾਉਣ ਦੇ ਹੁਕਮ ਹੈ ਉਹ ਜਾਰੀ ਕੀਤੇ ਹੋਏ ਆ ਸੁਪਰੀਮ ਕੋਰਟ ਨੇ, ਅਤੇ ਇਸ ਦੇ ਦਰਮਿਆਨ ਹੀ ਹੁਣ ਜਿਹੜਾ ਵੱਡਾ ਇਕੱਠ ਆ ਜਿਹੜਾ ਕਿਸਾਨਾਂ ਨੇ ਕੀਤਾ ਹੈ। ਤਾਂ ਅੱਜ ਇਕੱਤੀ ਅਗਸਤ ਨੂੰ ਦੋ ਸੌ ਦਿਨ ਆ ਜਿਹੜੇ ਉਹ ਪੂਰੇ ਹੋ ਚੁੱਕੇ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਧਰਨਾ ਪ੍ਰਦਰਸ਼ਨ ਚੱਲਦੇ ਹੋਏ। ਤਾਂ ਇਸ ਨੂੰ ਲੈ ਕੇ ਕਿਸਾਨਾਂ ਨੇ ਅੱਜ ਵੱਡੀ ਜਿਹੜੀ ਆ ਕਾਲ ਦਿੱਤੀ ਸੀ ਕਿਸਾਨਾਂ ਨੂੰ ਕਿ ਅੱਜ ਵੱਡੇ ਪੱਧਰ ਤੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪਹੁੰਚਣ ਅਤੇ ਮੌਕੇ ਦੀ ਸਰਕਾਰਾਂ ਨੂੰ ਘੇਰਿਆ ਜਾਵੇ, ਅਤੇ ਉਸ ਸਭ ਤੋਂ ਕਿਸਾਨਾਂ ਵੱਲੋਂ ਅਪੀਲ ਜਾਣ ਤੋਂ ਬਾਅਦ ਤਾਂ ਹੁਣ ਕਿਸਾਨ ਹੈ ਜਿਹੜੇ ਉਹ ਅੱਜ ਖਨੌਰੀ ਬਾਰਡਰ ਤੇ ਪਹੁੰਚੇ ਨੇ ਤੇ ਇੱਥੋਂ ਹੀ ਵੱਡੇ ਐਲਾਨ ਹੋ ਚੁੱਕੇ ਨੇ। ਤਾਂ ਕਈ ਵੱਡੇ ਐਲਾਨ ਕੀਤੇ ਗਏ ਨੇ, ਤਾਂ ਇਸ ਸੰਬੰਧੀ ਕਿਸਾਨ ਆਗੂ ਨਾਲ ਗੱਲਬਾਤ ਵੀ ਕਰਦੇ ਆ ਤੇ ਜਾਣਦੇ ਆ ਕਿ ਕਿਹੜੇ-ਕਿਹੜੇ ਜਿਹੜੇ ਉਹ ਐਲਾਨ ਕੀਤੇ ਗਏ ਨੇ। ਤਾਂ ਜੇਕਰ ਦੇਖਿਆ ਜਾਵੇ ਕਿ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਕਿਸਾਨ ਆਗੂ ਮਨਜੀਤ ਸਿੰਘ ਘੁੰਮਣ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਜਿਹੜੇ ਅੱਜ ਐਲਾਨ ਹੋਏ ਨੇ, ਤਾਂ ਅੱਜ ਕੀ ਕੀ ਐਲਾਨ ਹੋਇਆ ਹੈ ਤੇ ਕੀ ਕੀ ਰਣਨੀਤੀ ਬਣਾਈ ਗਈ ਹੈ?
ਹੈਲੋ।
ਜੀ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਦੇਖੋ, ਮੇਨ ਇਹ ਹੈ ਜੀ, ਜਿਹੜਾ ਅੱਜ ਦੋ ਸੌ ਦਿਨ ਪੂਰੇ ਹੋਣ ਤੇ ਇਕੱਠ ਕਰਿਆ ਸੀਗਾ ਵੱਡਾ, ਕਿਉਂਕਿ ਤੇਰਾਂ ਫਰਵਰੀ ਤੋਂ ਅਸੀਂ ਬੈਠੇ ਹੈਗੇ ਆ ਇੱਥੇ ਮੋਰਚੇ ਦੇ ਵਿੱਚ ਚਾਰ ਬਾਰਡਰਾਂ ਦੇ ਮੋਰਚਾ ਜਾਂ ਸ਼ੰਭੂ, ਰਤਨਪੁਰਾ, ਡੱਬਵਾਲੀ, ਖਨੌਰੀ ਬਾਰਡਰ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਰਿੰਗ ਰਹੀ ਹੈਗੀ ਉਹਦੇ ਵਿੱਚ ਅਸੀਂ ਅਲੱਗ-ਅਲੱਗ ਕਾਲਾਂ ਵੀ ਦਿੰਦੇ ਰਹੇ ਹਾਂ, ਉਹਦੇ ਤਹਿਤ ਵੀ ਸਰਕਾਰ ਨੂੰ ਕੋਈ ਫਰਕ ਪਵੇ, ਪਰ ਜਦ ਕਿ ਇਹਦੇ 'ਚ ਸਰਕਾਰ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ, ਉਹਦੇ 'ਚ ਵੀ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ ਹੈਗਾ।
ਜੀ, ਜੀ। ਜੀ।
ਜਿਹੜੇ ਚਾਰ ਸੌ ਪਾਰ ਦਾ ਨਾਅਰਾ ਦਿੰਦੇ ਸੀਗੇ, ਉਹ ਚਾਰ ਸੌ ਦੀ ਬਜਾਏ ਦੋ ਸੌ ਚਾਲੀ ਦੇ ਸਿਮਟ ਕੇ ਬੀਜੇਪੀ ਦੀ ਸਰਕਾਰ ਬਣਨ ਦੀ ਬਜਾਏ ਐਨਡੀਏ ਦੀ ਸਰਕਾਰ ਬਣੀ ਹੈ।
ਹੂੰ।
ਪਰ ਦੂਜੇ ਪਾਸੇ ਸਰਕਾਰ ਨੂੰ ਤਾਂ ਵੀ ਕੋਈ ਫਰਕ ਨਹੀਂ ਪਿਆ ਹੈਗਾ। ਉਹਦੇ ਸਾਨੂੰ ਅੱਜ ਜਿਹੜੇ ਐਲਾਨ ਕਰਨੇ ਪਏ ਨੇ, ਵੱਡੇ ਇਕੱਠ ਕਰਕੇ ਦਿਖਾਣੇ ਪਏ ਨੇ, ਇਹਦਾ ਆਹੀ ਕਾਰਨ ਹੈ। ਲੱਗੇ ਸੀਗੇ ਕਹਿਣ ਵੀ ਮੋਰਚੇ 'ਚ ਇਕੱਠ ਨਹੀਂ ਰਿਹਾ ਜੀ, ਮੋਰਚੇ ਦੇ ਵਿੱਚ ਕਿਸਾਨ ਨਹੀਂ ਆਉਂਦੇ, ਏਦਾਂ ਨਹੀਂ, ਕਿਉਂਕਿ ਦੇਖੋ ਕੰਮ ਦਾ ਸੀਜ਼ਨ ਸੀਗਾ, ਉਹਦੇ ਕਰਕੇ ਕਿਸਾਨ ਕੰਮਾਂ ਕਾਰਾਂ 'ਚ ਰੁੱਝੇ ਹੋਏ ਸੀਗੇ। ਪਰ ਅੱਜ ਜਦੋਂ ਇਕੱਠ ਹੋਇਆ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਉੱਥੇ ਪਹੁੰਚੇ ਨੇ ਵੀ ਦੇਖਿਆ ਤੁਸੀਂ ਵੀ ਸੀਗੇ ਸਾਰਿਆਂ ਨੇ, ਪ੍ਰੈਸ ਵਾਲੇ ਵੀਰਾਂ ਨੇ ਵੀ, ਉਦੋਂ ਇਹ ਵੀ ਸਰਕਾਰ ਦੇ ਮੂੰਹ ਤੇ ਇੱਕ ਬਹੁਤ ਵੱਡੀ ਚਪੇੜ ਵੱਜੀ ਹੈ।
ਜੀ,
ਜਦ ਕਿ ਸਰਕਾਰ ਨੇ ਇੱਕ ਕੋਝੀ ਸਾਜ਼ਿਸ਼ ਹੋਰ ਰਚੀ ਕੱਲ ਉਹਨਾਂ ਨੇ ਬੀਬੀ ਸੁਖਵਿੰਦਰ ਕੌਰ ਹੈ, ਬੀਕੇਯੂ ਕ੍ਰਾਂਤੀਕਾਰੀ ਜਨਰਲ ਸਕੱਤਰ ਪੰਜਾਬ ਦੀ, ਉਹਨਾਂ ਦੇ ਐਨ ਆਈ ਏ ਨੇ ਉੱਤੋਂ ਰੇਡ ਕਰਾਈ ਗਈ ਵੀ ਸ਼ਾਇਦ ਕਿਸਾਨ ਆਗੂ ਡਰ ਜਾਣਗੇ, ਸ਼ਾਇਦ ਇਕੱਠ ਨਹੀਂ ਹੋਊਗਾ ਮੋਰਚੇ 'ਚ, ਪਰ ਉਹਨਾਂ ਵੱਧ ਚੜ ਕੇ ਲੋਕ ਉਤਸ਼ਾਹ ਨਾਲ ਆਏ ਨੇ, ਕਿਉਂਕਿ ਜਿੰਨਾ ਕਹਿੰਦੇ ਵੀ ਸਪਰਿੰਗ ਨੂੰ ਦੱਬਿਆ ਜਾਂਦਾ ਹੈ ਉਹਨਾਂ ਸਪਰਿੰਗ ਉੱਤੇ ਉਛਲਦਾ, ਉਹਦੇ ਤਹਿਤ ਅੱਜ ਗੱਲ ਇਹ ਸੱਚ ਹੋਈ ਹੈ ਉਹ ਤੋਂ ਬਾਅਦ ਜਿਹੜੇ ਅੱਜ ਐਲਾਨ ਕਰੇ ਨੇ
ਜੀ ਜੀ। ਜੀ, ਐਲਾਨ ਕੀ ਕੀ ਹੋਇਆ ਅੱਜ ਮੇਨ, ਉਹ ਵੀ ਜਿਹੜਾ ਦਰਸ਼ਕਾਂ ਨਾਲ ਸਾਂਝੀ ਕਰੋ ਜੀ ਗੱਲਬਾਤ।
ਹਾਂਜੀ, ਐਲਾਨ ਜਿਹੜੇ ਅੱਜ ਕਰੇ ਨੇ ਜੀ, ਇੱਕ ਤਾਂ ਤਿੰਨ ਅਕਤੂਬਰ ਨੂੰ ਲਖੀਮਪੁਰ ਖੀਰੀ ਜਿਹੜਾ ਕਾਂਡ ਹੋਇਆ ਸੀਗਾ, ਤਿੰਨ ਅਕਤੂਬਰ ਨੂੰ ਹੋਇਆ ਸੀਗਾ ਜਦੋਂ ਅਜੇ ਮਿਸ਼ਰ ਟੈਣੀ ਦੇ ਬੇਟੇ ਨੇ ਗੱਡੀ ਚੜ੍ਹ ਕੇ ਸਾਡੇ ਕਿਸਾਨ ਸ਼ਹੀਦ ਕਰੇ ਸੀਗੇ ਤੇ ਪੱਤਰਕਾਰ ਵੀਰ ਹੈ, ਉਹਦੇ ਤਹਿਤ ਅਸੀਂ ਦੋ ਘੰਟੇ ਦਾ ਪੂਰੇ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਕਰਿਆ ਹੈਗਾ।
ਜੀ,
ਉਹਦੀ ਕਾਲ ਲਈ ਹੈ ਵੀ ਤਿੰਨ ਅਕਤੂਬਰ ਨੂੰ ਪੂਰੇ ਦੇਸ਼ ਦੇ ਵਿੱਚ ਦੋ ਘੰਟੇ ਲਈ ਰੇਲਾਂ ਰੋਕੀਆਂ ਜਾਣਗੀਆਂ। ਉਹ ਤੋਂ ਉਪਰੰਤ ਤੇ ਕੱਲ ਨੂੰ ਇੱਕ ਸਤੰਬਰ ਹੈ, ਇੱਕ ਸਤੰਬਰ ਨੂੰ ਆਪਣਾ ਸੰਭਲ ਯੂਪੀ ਦੇ ਵਿੱਚ ਸੰਭਲ ਚ ਉੱਥੇ ਵੱਡੀ ਮਹਾ ਰੈਲੀ ਹੋਣ ਜਾ ਰਹੀ ਹੈਗੀ ਹੈ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਜੀਂਦ ਦੇ ਵਿੱਚ ਉਚਾਣਾ ਪੈਂਦਾ ਹੈ ਹਰਿਆਣੇ 'ਚ, ਪੰਦਰਾਂ ਸਤੰਬਰ ਨੂੰ ਉੱਥੇ ਇੱਕ ਵੱਡੀ ਮਹਾਂ ਪੰਚਾਇਤ ਹੋ ਰਹੀ ਹੈ ਉਸ ਤੋਂ ਬਾਅਦ ਬਾਈ ਸਤੰਬਰ ਨੂੰ ਪੀਪਲੀ ਦੇ ਵਿੱਚ ਇੱਕ ਵੱਡੀ ਮਹਾਂ ਪੰਚਾਇਤ ਹੋਣੀ ਹੈ ਤੇ ਇਹ ਗੱਲਾਂ ਨੇ ਜਿਹੜੀਆਂ ਸਾਡੇ ਬਾਹਰਲੇ ਸੂਬਿਆਂ ਦੀਆਂ ਸੀਗੀਆਂ, ਤੇ ਜਿਹੜੀ ਪੰਜਾਬ ਦੇ ਨਾਲ ਆ ਬਾਰਡਰ ਰਿਲੇਟਡ ਇੱਕ ਕਾਲ ਲਈ ਅਸੀਂ ਚੌਦਾਂ ਸਤੰਬਰ ਦੀ ਉਹਦੇ ਚ ਦਿਆ ਸੀ ਗਗਨ ਚੌਕ ਰੋਕਣ ਦੀ ਕਾਲ ਹੈ, ਕਿਉਂਕਿ ਜਿਹੜੇ ਉੱਥੇ ਪੁਖਤਾ ਪ੍ਰਬੰਧ ਪ੍ਰਸ਼ਾਸਨ ਨੇ ਕਰਨੇ ਸੀਗੇ ਜਦੋਂ ਪਹਿਲਾਂ ਅਸੀਂ ਕਾਲ ਦੇਈ ਸੀਗੀ ਅਸੀਂ ਬਾਰਡਰ ਇੱਥੇ ਗਗਨ ਚੌਕ ਰਾਜਪੁਰੇ ਦੇ ਵਿੱਚ ਜਾਮ ਕਰਾਂਗੇ, ਤਾਂ ਉਸ ਸਮੇਂ ਦੇ ਪ੍ਰਸ਼ਾਸਨ ਨੇ ਆ ਕੇ ਗੱਲ ਬਹਿ ਕੇ ਕਰ ਲਈ ਸੀਗੀ।
ਜੀ। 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 ਜੀ, ਜੀ।
ਉਦੋਂ ਉਹਨਾਂ ਨੇ ਸਾਡੀਆਂ ਕੁਝ ਮੰਗਾਂ ਕਰਤੀਆਂ, ਉਹ ਤੋਂ ਬਾਅਦ ਦੋ ਕੁ ਦਿਨ ਉਹਦਾ ਅਸਰ ਰਿਹਾ, ਦੁਬਾਰੇ ਫੇਰ ਉਹੀ ਹਾਲ ਹੋ ਗਿਆ। ਉਹਦੇ ਕਰਕੇ ਚੌਦਾਂ ਸਤੰਬਰ ਦੀ ਕਾਲ ਦੇਈ ਗਈ ਹੈ, ਗਗਨ ਚੌਂਕ ਰੋਕਣ ਦੀ ਕਾਲ ਹੈਗੀ ਹੈ ਵੀ ਗਗਨ ਚੌਂਕ ਦੇ ਵਿੱਚ ਅਸੀਂ ਜਾਮ ਲਾਵਾਂਗੇ।
ਜੀ ਵਿਨੇਸ਼ ਜੀ, ਮਨਜੀਤ ਸਿੰਘ ਜੀ, ਦੇਖਿਆ ਜਾਵੇ ਕਿ ਵਿਨੇਸ਼ ਫੋਗਾਟ ਵੀ ਅੱਜ ਇਸ ਇਕੱਠ 'ਚ ਪਹੁੰਚੇ ਸੀ, ਉਹਨਾਂ ਵੱਲੋਂ ਕੀ ਉਤਸ਼ਾਹ ਦਿੱਤਾ ਗਿਆ? ਹਾਲਾਂਕਿ ਉਹਨਾਂ ਨੂੰ ਜਿਹੜੀ ਆ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹ ਜਿਹੜੇ ਆ ਮੁਕਾਬਲੇ ਤੋਂ ਬਾਹਰ ਤੱਕ ਹੋ ਗਏ ਸੀਗੇ, ਤਾਂ ਵੀ ਜਿਹੜਾ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ, ਵੱਖ-ਵੱਖ ਜਥੇਬੰਦੀਆਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਦਾ ਅਗਲਾ ਕਿਸਾਨਾਂ ਨੂੰ ਲੈ ਕੇ ਕੀ ਐਕਸ਼ਨ ਸੀ ਜਾਂ ਕੀ ਰਿਐਕਸ਼ਨ ਉਹਨਾਂ ਨੇ ਦਿੱਤਾ ਹੈ?
ਦੇਖੋ, ਵਿਨੇਸ਼ ਫੋਗਾਟ ਜੀ ਬੇਸ਼ੱਕ ਸਰਕਾਰ ਨੇ ਕੋਝੀ ਸਾਜ਼ਿਸ਼ ਕਰਕੇ ਉਹਨਾਂ ਨੂੰ ਹਰਾ ਤਿਆ ਉੱਥੇ, ਠੀਕ ਹੈ, ਆ ਸਾਨੂੰ ਤਾਂ ਆਹੀ ਲੱਗੀ ਜਾਂਦਾ ਵੀ ਸੌ ਗ੍ਰਾਮ ਵਜਨ ਪਿੱਛੇ ਜਦੋਂ ਉਹਨਾਂ ਨੂੰ ਕੱਢਿਆ ਗਿਆ ਵੀ ਕੋਈ ਸਾਜ਼ਿਸ਼ ਸੀਗੀ। ਇੱਕ ਬੇਟੀ ਨੇ ਸਾਡੀ ਨੇ ਦੇਸ਼ ਦਾ ਨਾਂ ਚਮਕਾਉਣ ਲਈ ਇੰਨੀ ਲੜਾਈ ਲੜੀ, ਉਹ ਤੋਂ ਬਾਅਦ ਜੋ ਪਿੱਛੇ ਆਪਣਾ ਇੱਥੇ ਇਹਨਾਂ ਨੇ ਅੰਦੋਲਨ ਕਰਿਆ, ਹੋ ਸਕਦਾ ਬੀਜੇਪੀ ਸਰਕਾਰ ਨੇ ਉਹਦੇ ਕਰਕੇ ਕੁਝ ਕਰਿਆ ਹੋਵੇ, ਪਰ ਸਾਡੇ ਵੱਲੋਂ ਅੱਜ ਵੀ ਜਿੱਤੀ ਹੋਈ ਸਾਡੀ ਮੈਡਲਿਸਟ ਹੈ, ਗੋਲਡ ਮੈਡਲਿਸਟ ਬੇਟੀ ਹੈ। ਉਹਨਾਂ ਨੇ ਆ ਕੇ ਅੱਜ ਕਿਹਾ ਵੀ ਮੈਂ ਕਿਸਾਨ ਮਜ਼ਦੂਰਾਂ ਦੀ ਬੇਟੀ ਹਾਂ, ਵੀ ਮੈਂ ਡਟ ਕੇ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ 'ਚ ਖੜੂੰਗੀ, ਚਾਹੇ ਮੈਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ। ਉਹਦੇ ਕਰਕੇ ਸਾਡਾ ਫਰਜ਼ ਬਣਦਾ ਸੀਗਾ ਜੋ ਅਸੀਂ ਉਹਨੂੰ ਅੱਜ ਸਨਮਾਨ ਕਰਿਆ, ਉਹਦੇ ਕਰਕੇ ਅਸੀਂ ਉਹਨਾਂ ਨੂੰ ਸਨਮਾਨ ਕਰਿਆ
ਜੀ। ਬਹੁਤ ਬਹੁਤ ਧੰਨਵਾਦ।
ਤਾਂ ਵੱਡੇ ਐਲਾਨ ਆ ਜਿਹੜੇ ਇਹ ਕਿਸਾਨੀ ਅੰਦੋਲਨ ਤੋਂ ਹੋਏ ਨੇ। ਤਾਂ ਜਿੱਥੇ ਦੇਖਿਆ ਜਾ ਰਿਹਾ ਕਿ ਕਿਸਾਨੀ ਅੰਦੋਲਨ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ ਤੇ ਇਸ ਤੋਂ ਹੀ ਅੱਜ ਵੱਡੇ ਐਲਾਨ ਹੋ ਚੁੱਕੇ ਨੇ। ਤਾਂ ਤਿੰਨ ਅਕਤੂਬਰ ਅਹਿਮ ਜਿਹੜੀ ਮਿਤੀ ਹੈ ਕਿਸਾਨਾਂ ਲਈ, ਖਾਸ ਕਰਕੇ ਕਿ ਕਿਸਾਨਾਂ ਤੇ ਗੱਡੀ ਜਿਹੜੀ ਅੰਨ੍ਹੇਵਾਹ ਚਲਾ ਚੜਾ ਦਿੱਤੀ ਜਾਂਦੀ ਆ। ਜਦੋਂ ਯੂਪੀ ਦੇ ਲਖੀਮਪੁਰ ਖੀਰੀ ਵਿੱਚ ਪ੍ਰਦਰਸ਼ਨ ਕਰ ਰਹੇ ਸੀ ਕਿਸਾਨ ਖੇਤੀ ਕਾਨੂੰਨਾਂ ਦੇ ਖਿਲਾਫ, ਤਾਂ ਉੱਥੇ ਜਿਹੜੇ ਆ ਅਜੇ ਮਿਸ਼ਰਾ ਟੈਨੀ ਦੇ ਲੜਕੇ ਵੱਲੋਂ ਜਿਹੜੀ ਆ ਗੱਡੀ ਚੜਾਈ ਜਾਂਦੀ ਹੈ ਤੇ ਉਸ ਦੇ ਇਨਸਾਫ ਦੇ ਲਈ ਸੜਕਾਂ ਤੇ ਵਾਰ-ਵਾਰ ਕਿਸਾਨ ਉਤਰਦੇ ਰਹੇ ਨੇ। ਤਾਂ ਇੱਕ ਵਾਰ ਫਿਰ ਤੋਂ ਉਸੇ ਸਭ ਨੂੰ ਲੈ ਕੇ ਕਿਸਾਨਾਂ ਨੇ ਕਾਲ ਦੇ ਦਿੱਤੀ ਹੈ ਕਿ ਤਿੰਨ ਅਕਤੂਬਰ ਨੂੰ ਦੇਸ਼ ਭਰ ਵਿੱਚ ਸਾਢੇ ਬਾਰਾਂ ਵਜੇ ਤੋਂ ਲੈ ਕੇ ਦੋ ਘੰਟੇ ਲਗਾਤਾਰ ਜਿਹੜੀਆਂ ਟ੍ਰੇਨਾਂ ਰੋਕੀਆਂ ਜਾਣਗੀਆਂ। ਤੇ ਇਸ ਦੇ ਦਰਮਿਆਨ ਹੀ ਜੇਕਰ ਦੇਖਿਆ ਜਾਵੇ ਕਿ ਕਿਸਾਨਾਂ ਨੇ ਅਗਲੀ ਰਣਨੀਤੀ ਵੀ ਜਿਹੜੀ ਆ ਐਲਾਨ ਦਿੱਤੀ ਹੈ ਕਿ ਅੱਠ ਸਤੰਬਰ ਨੂੰ ਜਿਹੜੀ ਆ ਕਿਸਾਨ ਕਨਵੈਨਸ਼ਨ ਕਰਵਾਈ ਜਾਏਗੀ। ਜੇਕਰ ਪੰਜਾਬ ਸਰਕਾਰ ਨੇ ਧਰਨੇ ਤੇ ਸਹੂਲਤਾਂ ਨਹੀਂ ਦਿੱਤੀਆਂ ਤਾਂ ਚੌਦਾਂ ਸਤੰਬਰ ਨੂੰ ਗਗਨ ਚੌਂਕ ਰਾਜਪੁਰਾ 'ਚ ਵੱਡਾ ਪ੍ਰਦਰਸ਼ਨ ਕੀਤਾ ਜਾਏਗਾ। ਇੱਕ ਸਤੰਬਰ ਨੂੰ ਯੂਪੀ ਅਤੇ ਪੰਦਰਾਂ ਸਤੰਬਰ ਨੂੰ ਜੀਂਦ, ਬਾਈ ਸਤੰਬਰ ਨੂੰ ਪਿੱਪਲ ਪਿਪਲੀ 'ਚ ਮਹਾ ਪੰਚਾਇਤ ਕੀਤੀ ਜਾਏਗੀ। ਤਾਂ ਜੀਂਦ ਤੇ ਪਿਪਲੀ ਵਿੱਚ ਮਹਾ ਪੰਚਾਇਤ ਹੋਏਗੀ ਤੇ ਯੂਪੀ ਵਿੱਚ ਵੀ ਜਿਹੜੀ ਹੈ ਇੱਕ ਸਤੰਬਰ ਨੂੰ ਮਹਾ ਪੰਚਾਇਤ ਭਲਕੇ ਹੋਣ ਜਾ ਰਹੀ ਹੈ। ਜਿੱਥੇ ਪਹਿਲਾਂ ਹੀ ਕਿਸਾਨ ਸੜਕਾਂ ਤੇ ਨੇ ਤੇ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਤਾਂ ਇਸ ਸਭ ਦੇ ਦਰਮਿਆਨ ਅੱਜ ਵੱਡਾ ਇਕੱਠ ਆ ਜਿਹੜਾ ਸ਼ੰਭੂ ਬਾਰਡਰ ਤੇ ਕੀਤਾ ਗਿਆ ਤੇ ਖਨੌਰੀ ਬਾਰਡਰ ਤੇ। ਤਾਂ ਇਹਨਾਂ ਬਾਰਡਰਾਂ ਤੇ ਅੱਜ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਪਹੁੰਚ ਕੇ ਜਿਹੜੇ ਆ ਇੱਕ ਵਾਰ ਫਿਰ ਤੋਂ ਸਰਕਾਰ ਨੂੰ ਹਲੂਣਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਉੱਥੇ ਹੀ ਕਿਸਾਨ ਆਗੂ ਨੇ ਦੋਸ਼ ਲਗਾਇਆ ਕਿ ਬੀਤੇ ਕੱਲ ਹੀ ਜੋ ਕਿਸਾਨ ਆਗੂ ਬੀਬੀ ਹੈ ਉਸ ਦੇ ਘਰ ਤੇ ਐਨਆਈਏ ਦੀ ਰੇਡ ਜਿਹੜੀ ਆ ਮਰਵਾਈ ਗਈ ਹੈ, ਜੋ ਕਿ ਸਿੱਧੀ ਸਿੱਧੀ ਸਾਜ਼ਿਸ਼ ਦੱਸੀ ਜਾ ਰਹੀ ਹੈ ਕਿ ਜਿਹੜਾ ਕਿਸਾਨ ਇਕੱਠ ਨਾ ਕਰ ਸਕਣ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਜਦੋਂ ਤੋਂ ਕਿਸਾਨੀ ਅੰਦੋਲਨ ਚੱਲ ਰਹੇ ਨੇ ਉਸ ਸਮੇਂ ਤੋਂ ਹੀ ਅਜਿਹੀਆਂ ਗਤੀਵਿਧੀਆਂ ਹੋ ਰਹੀਆਂ ਨੇ ਕਿ ਐਨਆਈਏ ਰੇਡ ਮਾਰਦਾ ਜਾਂ ਟਵਿੱਟਰ ਹੈਂਡਲ ਜਾਂ ਟਵਿੱਟਰ ਜਿਹੜੇ ਪੇਜ ਨੇ, ਜਿਹੜੇ ਕਿਸਾਨਾਂ ਦੇ ਸੋਸ਼ਲ ਮੀਡੀਆ ਪੇਜ ਨੇ, ਉਹਨਾਂ ਨੂੰ ਬੰਦ ਕੀਤਾ ਜਾਂਦਾ। ਵੱਖ-ਵੱਖ ਗਤੀਵਿਧੀਆਂ ਅਕਸਰ ਅਸੀਂ ਦੇਖ ਰਹੇ ਹਾਂ। ਤਾਂ ਉਧਰ ਕਿਸਾਨਾਂ ਨੇ ਇੱਕ ਤੋਂ ਬਾਅਦ ਇੱਕ ਦੋਸ਼ ਹੈ ਜਿਹੜਾ ਉਹ ਕੇਂਦਰ ਸਰਕਾਰ ਤੇ ਮੜਿਆ ਹੈ ਤੇ ਹੁਣ ਕਿਸਾਨਾਂ ਨੇ ਅਗਲਾ ਐਲਾਨ ਕਰ ਦਿੱਤਾ ਹੈ ਤੇ ਤਿੰਨ ਅਕਤੂਬਰ ਨੂੰ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾਏਗਾ। ਤਾਂ ਕਿਸਾਨ ਮੁੜ ਤੋਂ ਜਿਹੜੇ ਆ ਰੋਹ ਵਿੱਚ ਨਜ਼ਰ ਆ ਰਹੇ ਆ। ਹਾਲਾਂਕਿ ਜੇਕਰ ਬੀਤੇ ਸਮੇਂ ਦੀ ਗੱਲ ਦੇਖੀ ਜਾਵੇ ਕਿ ਜਦੋਂ ਤੋਂ ਚੋਣਾਂ ਹੋਈਆਂ ਨੇ ਕੁਝ ਅੰਦੋਲਨ ਜਿਹੜਾ ਮੱਠਾ ਹੁੰਦਾ ਨਜ਼ਰ ਆ ਰਿਹਾ ਸੀਗਾ, ਕੁਝ ਠੰਡਾ ਮੱਠਾ ਜਿਹੜਾ ਪੈਂਦਾ ਨਜ਼ਰ ਆ ਰਿਹਾ ਸੀ ਪ੍ਰਦਰਸ਼ਨ, ਤਾਂ ਉਧਰ ਸੁਪਰੀਮ ਕੋਰਟ 'ਚ ਵੀ ਸੁਣਵਾਈ ਨਾਲ ਦੀ ਨਾਲ ਜਾਰੀ ਹੈ ਤੇ ਕੁਝ ਸਮੇਂ ਦਾ ਜਿਹੜਾ ਸਮਾਂ ਜਿਹੜਾ ਦਿੱਤਾ ਸੀਗਾ, ਹਾਲਾਂਕਿ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀਗਾ ਹਰਿਆਣਾ ਸਰਕਾਰ ਨੂੰ ਕਿ ਇੱਕ ਹਫ਼ਤੇ 'ਚ ਜਿਹੜੀ ਆ ਸ਼ੰਭੂ ਬਾਰਡਰ ਦੀ ਇੱਕ ਲਾਈਨ ਹਾਈਵੇ ਦੀ ਉਹ ਖੋਲ ਦਿੱਤੀ ਜਾਵੇ, ਬਜ਼ੁਰਗ ਕਿਸਾਨ ਜਿਹੜੇ ਆ ਅਤੇ ਉੱਥੇ ਜੇਕਰ ਦੇਖਿਆ ਜਾਵੇ ਵਿਦਿਆਰਥੀ, ਐਂਬੂਲੈਂਸ, ਤਾਂ ਕਿ ਇਹਨਾਂ ਨੂੰ ਰਸਤਾ ਪ੍ਰੋਪਰ ਮਿਲ ਸਕੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਖਾਸ ਕਰ ਟਰਾਂਸਪੋਰਟ ਨੂੰ ਲੈ ਕੇ ਬਹੁਤ ਸਾਰੇ ਵਪਾਰੀਆਂ ਨੂੰ ਜਿਹੜਾ ਮਹਿੰਗਾਈ ਦਾ ਜਿਹੜਾ ਮਹਿੰਗਾ ਟਰਾਂਸਪੋਰਟ ਪੈ ਰਿਹਾ, ਕਿਉਂਕਿ ਕਈ ਪਿੰਡਾਂ ਚੋਂ ਹੋ ਕੇ ਜਿਹੜਾ ਟਰਾਂਸਪੋਰਟ ਉਹ ਪੰਜਾਬ 'ਚ ਐਂਟਰੀ ਕਰ ਰਿਹਾ ਜਾਂ ਹਰਿਆਣਾ 'ਚ ਐਂਟਰੀ ਕਰ ਰਿਹਾ, ਸਿਰਫ ਸ਼ੰਭੂ ਬਾਰਡਰ ਬੰਦ ਹੋਣ ਦੇ ਕਾਰਨ। ਤਾਂ ਉਧਰ ਕਿਸਾਨਾਂ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਕਿਸਾਨ ਸਿੱਧੇ ਦੋਸ਼ ਆ ਜਿਹੜੇ ਉਹ ਹਰਿਆਣਾ ਸਰਕਾਰ ਤੇ ਮੜਦੇ ਆ ਕਿ ਅਸੀਂ ਕੁਝ ਨਹੀਂ ਕੀਤਾ, ਜੇ ਕੀਤਾ ਹੈ ਤਾਂ ਹਰਿਆਣਾ ਸਰਕਾਰ ਨੇ ਬਾਰਡਰ ਬੰਦ ਕੀਤਾ ਹੋਇਆ, ਸਾਨੂੰ ਸਗੋਂ ਰੋਕਿਆ ਹੋਇਆ। ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਸਾਨੂੰ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣ ਦਿੱਤਾ ਜਾਵੇ, ਅਸੀਂ ਕੋਈ ਰਸਤਾ ਨਹੀਂ ਰੋਕਿਆ, ਬੈਰੀਕੇਡਿੰਗ ਕੀਤੀ ਆ ਉਹ ਹਰਿਆਣਾ ਸਰਕਾਰ ਨੇ ਕੀਤੀ ਆ ਤੇ ਹਰਿਆਣਾ ਪੁਲਿਸ ਨੇ ਕੀਤੀ ਹੋਈ ਆ। ਅਜਿਹੇ ਦੋਸ਼ ਆ ਜਿਹੜੇ ਅਕਸਰ ਕਿਸਾਨ ਲਗਾਉਂਦੇ ਆ। ਤਾਂ ਹੁਣ ਕਿਸਾਨਾਂ ਨੇ ਅਗਲੀ ਰਣਨੀਤੀ ਹੈ ਜਿਹੜੀ ਐਲਾਨ ਦਿੱਤੀ ਆ ਤੇ ਤਿੰਨ ਅਕਤੂਬਰ ਨੂੰ ਜਿਹੜੇ ਆ ਦੇਸ਼ ਭਰ ਵਿੱਚ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾਏਗਾ।
One light.
ਕਿਸਾਨਾਂ ਵੱਲੋਂ ਅੱਜ ਖਨੌਰੀ ਤੇ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਕੀਤਾ ਗਿਆ, ਤਾਂ ਇਸ ਦਰਮਿਆਨ ਵੱਡੇ ਐਲਾਨ ਵੀ ਹੋ ਚੁੱਕੇ ਨੇ। ਤਾਂ ਵੱਡਾ ਐਲਾਨ ਕਿਸਾਨਾਂ ਨੇ ਕਰ ਦਿੱਤਾ ਹੈ, ਜਿੱਥੇ ਕਿ ਇਸ ਅੰਦੋਲਨ ਵਿੱਚ, ਇਸ ਇਕੱਠ ਵਿੱਚ ਕਿਸਾਨ ਵੱਖ-ਵੱਖ ਜਿਹੜੇ ਆ ਵਾਹਨ ਲੈ ਕੇ ਪਹੁੰਚੇ ਅਤੇ ਵੱਡਾ ਇਕੱਠ ਅੱਜ ਕਿਸਾਨਾਂ ਵੱਲੋਂ ਸ਼ੰਭੂ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਕੀਤਾ। ਤਾਂ ਹੁਣ ਕਿਸਾਨਾਂ ਵੱਲੋਂ ਅਗਲੀ ਰਣਨੀਤੀ ਵੀ ਜਿਹੜੀ ਆ ਐਲਾਨ ਦਿੱਤੀ ਗਈ ਹੈ ਤੇ ਵੱਡਾ ਐਲਾਨ ਕਰ ਦਿੱਤਾ ਗਿਆ, ਜਿੱਥੇ ਪਹਿਲਾਂ ਹੀ ਇਹ ਸਾਰਾ ਮਾਮਲਾ ਸੁਪਰੀਮ ਕੋਰਟ ਦੇ ਵਿਚਾਰ ਅਧੀਨ ਹੈ ਤੇ ਸ਼ੰਭੂ ਬਾਰਡਰ ਦੀ ਇੱਕ ਲਾਈਨ ਜਿਹੜੀ ਆ ਹਾਈਵੇ ਦੀ ਉਹ ਚਲਾਉਣ ਦੇ ਲਈ ਕਮੇਟੀ ਜਿਹੜੀ ਆ ਬਣਾਉਣ ਦੇ ਹੁਕਮ ਹੈ ਉਹ ਜਾਰੀ ਕੀਤੇ ਹੋਏ ਆ ਸੁਪਰੀਮ ਕੋਰਟ ਨੇ, ਅਤੇ ਇਸ ਦੇ ਦਰਮਿਆਨ ਹੀ ਹੁਣ ਜਿਹੜਾ ਵੱਡਾ ਇਕੱਠ ਆ ਜਿਹੜਾ ਕਿਸਾਨਾਂ ਨੇ ਕੀਤਾ ਹੈ। ਤਾਂ ਅੱਜ ਇਕੱਤੀ ਅਗਸਤ ਨੂੰ ਦੋ ਸੌ ਦਿਨ ਆ ਜਿਹੜੇ ਉਹ ਪੂਰੇ ਹੋ ਚੁੱਕੇ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਧਰਨਾ ਪ੍ਰਦਰਸ਼ਨ ਚੱਲਦੇ ਹੋਏ। ਤਾਂ ਇਸ ਨੂੰ ਲੈ ਕੇ ਕਿਸਾਨਾਂ ਨੇ ਅੱਜ ਵੱਡੀ ਜਿਹੜੀ ਆ ਕਾਲ ਦਿੱਤੀ ਸੀ ਕਿਸਾਨਾਂ ਨੂੰ ਕਿ ਅੱਜ ਵੱਡੇ ਪੱਧਰ ਤੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪਹੁੰਚਣ ਅਤੇ ਮੌਕੇ ਦੀ ਸਰਕਾਰਾਂ ਨੂੰ ਘੇਰਿਆ ਜਾਵੇ, ਅਤੇ ਉਸ ਸਭ ਤੋਂ ਕਿਸਾਨਾਂ ਵੱਲੋਂ ਅਪੀਲ ਜਾਣ ਤੋਂ ਬਾਅਦ ਤਾਂ ਹੁਣ ਕਿਸਾਨ ਆ ਜਿਹੜੇ ਉਹ ਅੱਜ ਖਨੌਰੀ ਬਾਰਡਰ ਤੇ ਪਹੁੰਚੇ ਨੇ ਤੇ ਇੱਥੋਂ ਹੀ ਵੱਡੇ ਐਲਾਨ ਹੋ ਚੁੱਕੇ ਨੇ। ਤਾਂ ਕਈ ਵੱਡੇ ਐਲਾਨ ਕੀਤੇ ਗਏ ਨੇ, ਤਾਂ ਇਸ ਸੰਬੰਧੀ ਕਿਸਾਨ ਆਗੂ ਨਾਲ ਗੱਲਬਾਤ ਵੀ ਕਰਦੇ ਆ ਤੇ ਜਾਣਦੇ ਆ ਕਿ ਕਿਹੜੇ-ਕਿਹੜੇ ਜਿਹੜੇ ਉਹ ਐਲਾਨ ਕੀਤੇ ਗਏ ਨੇ। ਤਾਂ ਜੇਕਰ ਦੇਖਿਆ ਜਾਵੇ ਕਿ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਕਿਸਾਨ ਆਗੂ ਮਨਜੀਤ ਸਿੰਘ ਘੁੰਮਣ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਜਿਹੜੇ ਅੱਜ ਐਲਾਨ ਹੋਏ ਨੇ ਤਾਂ ਅੱਜ ਕੀ ਕੀ ਐਲਾਨ ਹੋਇਆ ਹੈ ਤੇ ਕੀ ਕੀ ਰਣਨੀਤੀ ਬਣਾਈ ਗਈ ਹੈ?
ਹੈਲੋ।
ਜੀ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਦੇਖੋ, ਮੇਨ ਇਹ ਹੈ ਜੀ, ਜਿਹੜਾ ਅੱਜ ਦੋ ਸੌ ਦਿਨ ਪੂਰੇ ਹੋਣ ਤੇ ਇਕੱਠ ਕਰਿਆ ਸੀਗਾ ਵੱਡਾ, ਕਿਉਂਕਿ ਤੇਰਾਂ ਫਰਵਰੀ ਤੋਂ ਅਸੀਂ ਬੈਠੇ ਹੈਗੇ ਆ ਇੱਥੇ ਮੋਰਚੇ ਦੇ ਵਿੱਚ ਚਾਰ ਬਾਰਡਰਾਂ ਦੇ ਮੋਰਚਾ ਜਾਂ ਸ਼ੰਭੂ, ਰਤਨਪੁਰਾ, ਡੱਬਵਾਲੀ, ਖਨੌਰੀ ਬਾਰਡਰ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਰਿੰਗ ਰਹੀ ਹੈਗੀ ਉਹਦੇ ਵਿੱਚ ਅਸੀਂ ਅਲੱਗ-ਅਲੱਗ ਕਾਲਾਂ ਵੀ ਦਿੰਦੇ ਰਹੇ ਹਾਂ, ਉਹਦੇ ਤਹਿਤ ਵੀ ਸਰਕਾਰ ਨੂੰ ਕੋਈ ਫਰਕ ਪਵੇ, ਪਰ ਜਦ ਕਿ ਇਹਦੇ 'ਚ ਸਰਕਾਰ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ ਉਹਦੇ 'ਚ ਵੀ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ ਹੈਗਾ।
ਜੀ, ਜੀ। ਜੀ।
ਜਿਹੜੇ ਚਾਰ ਸੌ ਪਾਰ ਦਾ ਨਾਅਰਾ ਦਿੰਦੇ ਸੀਗੇ, ਉਹ ਚਾਰ ਸੌ ਦੀ ਬਜਾਏ ਦੋ ਸੌ ਚਾਲੀ ਦੇ ਸਿਮਟ ਕੇ ਬੀਜੇਪੀ ਦੀ ਸਰਕਾਰ ਬਣਨ ਦੀ ਬਜਾਏ ਐਨਡੀਏ ਦੀ ਸਰਕਾਰ ਬਣੀ ਹੈ।
ਹੂੰ
ਪਰ ਦੂਜੇ ਪਾਸੇ ਸਰਕਾਰ ਨੂੰ ਤਾਂ ਵੀ ਕੋਈ ਫਰਕ ਨਹੀਂ ਪਿਆ ਹੈਗਾ। ਉਹਦੇ ਸਾਨੂੰ ਅੱਜ ਜਿਹੜੇ ਐਲਾਨ ਕਰਨੇ ਪਏ ਨੇ, ਵੱਡੇ ਇਕੱਠ ਕਰਕੇ ਦਿਖਾਣੇ ਪਏ ਨੇ, ਇਹਦਾ ਆਹੀ ਕਾਰਨ ਹੈ। ਲੱਗੇ ਸੀਗੇ ਕਹਿਣ ਵੀ ਮੋਰਚੇ 'ਚ ਇਕੱਠ ਨਹੀਂ ਰਿਹਾ ਜੀ, ਮੋਰਚੇ ਦੇ ਵਿੱਚ ਕਿਸਾਨ ਨਹੀਂ ਆਉਂਦੇ, ਏਦਾਂ ਨਹੀਂ, ਕਿਉਂਕਿ ਦੇਖੋ ਕੰਮ ਦਾ ਸੀਜ਼ਨ ਸੀਗਾ, ਉਹਦੇ ਕਰਕੇ ਕਿਸਾਨ ਕੰਮਾਂ ਕਾਰਾਂ 'ਚ ਰੁੱਝੇ ਹੋਏ ਸੀਗੇ। ਪਰ ਅੱਜ ਜਦੋਂ ਇਕੱਠ ਹੋਇਆ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਉੱਥੇ ਪਹੁੰਚੇ ਨੇ ਵੀ ਦੇਖਿਆ ਤੁਸੀਂ ਵੀ ਸੀਗੇ ਸਾਰਿਆਂ ਨੇ, ਪ੍ਰੈਸ ਵਾਲੇ ਵੀਰਾਂ ਨੇ ਵੀ, ਉਦੋਂ ਇਹ ਵੀ ਸਰਕਾਰ ਦੇ ਮੂੰਹ ਤੇ ਇੱਕ ਬਹੁਤ ਵੱਡੀ ਚਪੇੜ ਵੱਜੀ ਹੈ।
ਜੀ,
ਜਦ ਕਿ ਸਰਕਾਰ ਨੇ ਇੱਕ ਕੋਝੀ ਸਾਜ਼ਿਸ਼ ਹੋਰ ਰਚੀ। ਕੱਲ ਉਹਨਾਂ ਨੇ ਬੀਬੀ ਸੁਖਵਿੰਦਰ ਕੌਰ ਹੈ, ਬੀਕੇਯੂ ਕ੍ਰਾਂਤੀਕਾਰੀ ਜਨਰਲ ਸਕੱਤਰ ਪੰਜਾਬ ਦੀ, ਉਹਨਾਂ ਦੇ ਐਨ ਆਈ ਏ ਨੇ ਉੱਤੋਂ ਰੇਡ ਕਰਾਈ ਗਈ ਵੀ ਸ਼ਾਇਦ ਕਿਸਾਨ ਆਗੂ ਡਰ ਜਾਣਗੇ, ਸ਼ਾਇਦ ਇਕੱਠ ਨਹੀਂ ਹੋਊਗਾ ਮੋਰਚੇ 'ਚ।
ਜੀ
ਪਰ ਉਹਨਾਂ ਵੱਧ ਚੜ ਕੇ ਲੋਕ ਉਤਸ਼ਾਹ ਨਾਲ ਆਏ ਨੇ, ਕਿਉਂਕਿ ਜਿੰਨਾ ਕਹਿੰਦੇ ਵੀ ਸਪਰਿੰਗ ਨੂੰ ਦੱਬਿਆ ਜਾਂਦਾ ਹੈ, ਉਹਨਾਂ ਸਪਰਿੰਗ ਉੱਤੇ ਉਛਲਦਾ, ਉਹਦੇ ਤਹਿਤ ਅੱਜ ਗੱਲ ਇਹ ਸੱਚ ਹੋਈ ਹੈ ਉਹ ਤੋਂ ਬਾਅਦ ਜਿਹੜੇ ਅੱਜ ਐਲਾਨ ਕਰੇ ਨੇ
ਜੀ। ਜੀ, ਐਲਾਨ ਕੀ ਕੀ ਹੋਇਆ ਅੱਜ ਮੇਨ, ਉਹ ਵੀ ਜਿਹੜਾ ਦਰਸ਼ਕਾਂ ਨਾਲ ਸਾਂਝੀ ਕਰੋ ਜੀ ਗੱਲਬਾਤ।
ਹਾਂਜੀ, ਐਲਾਨ ਜਿਹੜੇ ਅੱਜ ਕਰੇ ਨੇ ਜੀ, ਇੱਕ ਤਾਂ ਤਿੰਨ ਅਕਤੂਬਰ ਨੂੰ ਲਖੀਮਪੁਰ ਖੀਰੀ ਜਿਹੜਾ ਕਾਂਡ ਹੋਇਆ ਸੀਗਾ, ਤਿੰਨ ਅਕਤੂਬਰ ਨੂੰ ਹੋਇਆ ਸੀਗਾ ਜਦੋਂ ਅਜੇ ਮਿਸ਼ਰ ਟੈਣੀ ਦੇ ਬੇਟੇ ਨੇ ਗੱਡੀ ਚੜ੍ਹ ਕੇ ਸਾਡੇ ਕਿਸਾਨ ਸ਼ਹੀਦ ਕਰੇ ਸੀਗੇ ਤੇ ਪੱਤਰਕਾਰ ਵੀਰ ਹੈ, ਉਹਦੇ ਤਹਿਤ ਅਸੀਂ ਦੋ ਘੰਟੇ ਦਾ ਪੂਰੇ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਕਰਿਆ ਹੈਗਾ।
ਜੀ,
ਉਹਦੀ ਕਾਲ ਲਈ ਹੈ ਵੀ ਤਿੰਨ ਅਕਤੂਬਰ ਨੂੰ ਪੂਰੇ ਦੇਸ਼ ਦੇ ਵਿੱਚ ਦੋ ਘੰਟੇ ਲਈ ਰੇਲਾਂ ਰੋਕੀਆਂ ਜਾਣਗੀਆਂ। ਉਹ ਤੋਂ ਉਪਰੰਤ ਤੇ ਕੱਲ ਨੂੰ ਇੱਕ ਸਤੰਬਰ ਹੈ, ਇੱਕ ਸਤੰਬਰ ਨੂੰ ਆਪਣਾ ਸੰਭਲ ਯੂਪੀ ਦੇ ਵਿੱਚ ਸੰਭਲ ਚ ਉੱਥੇ ਵੱਡੀ ਮਹਾ ਰੈਲੀ ਹੋਣ ਜਾ ਰਹੀ ਹੈਗੀ ਹੈ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਜੀਂਦ ਦੇ ਵਿੱਚ ਉਚਾਣਾ ਪੈਂਦਾ ਹਰਿਆਣੇ 'ਚ, ਪੰਦਰਾਂ ਸਤੰਬਰ ਨੂੰ ਉੱਥੇ ਇੱਕ ਵੱਡੀ ਮਹਾਂ ਪੰਚਾਇਤ ਹੋ ਰਹੀ ਹੈ ਉਸ ਤੋਂ ਬਾਅਦ ਬਾਈ ਸਤੰਬਰ ਨੂੰ ਪੀਪਲੀ ਦੇ ਵਿੱਚ ਇੱਕ ਵੱਡੀ ਮਹਾਂ ਪੰਚਾਇਤ ਹੋਣੀ ਹੈ ਤੇ ਇਹ ਗੱਲਾਂ ਨੇ ਜਿਹੜੀਆਂ ਸਾਡੇ ਬਾਹਰਲੇ ਸੂਬਿਆਂ ਦੀਆਂ ਸੀਗੀਆਂ, ਤੇ ਜਿਹੜੀ ਪੰਜਾਬ ਦੇ ਨਾਲ ਆ ਬਾਰਡਰ ਰਿਲੇਟਡ ਇੱਕ ਕਾਲ ਲਈ ਅਸੀਂ ਚੌਦਾਂ ਸਤੰਬਰ ਦੀ ਉਹਦੇ ਚ ਦਿਆ ਸੀ ਗਗਨ ਚੌਕ ਰੋਕਣ ਦੀ ਕਾਲ ਹੈ, ਕਿਉਂਕਿ ਜਿਹੜੇ ਉੱਥੇ ਪੁਖਤਾ ਪ੍ਰਬੰਧ ਪ੍ਰਸ਼ਾਸਨ ਨੇ ਕਰਨੇ ਸੀਗੇ ਜਦੋਂ ਪਹਿਲਾਂ ਅਸੀਂ ਕਾਲ ਦੇਈ ਸੀਗੀ ਅਸੀਂ ਬਾਰਡਰ ਇੱਥੇ ਗਗਨ ਚੌਕ ਰਾਜਪੁਰੇ ਦੇ ਵਿੱਚ ਜਾਮ ਕਰਾਂਗੇ, ਤਾਂ ਉਸ ਸਮੇਂ ਦੇ ਪ੍ਰਸ਼ਾਸਨ ਨੇ ਆ ਕੇ ਗੱਲ ਬਹਿ ਕੇ ਕਰ ਲਈ ਸੀਗੀ।
ਜੀ। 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 ਜੀ, ਜੀ।
ਉਦੋਂ ਉਹਨਾਂ ਨੇ ਸਾਡੀਆਂ ਕੁਝ ਮੰਗਾਂ ਕਰਤੀਆਂ, ਉਹ ਤੋਂ ਬਾਅਦ ਦੋ ਕੁ ਦਿਨ ਉਹਦਾ ਅਸਰ ਰਿਹਾ, ਦੁਬਾਰੇ ਫੇਰ ਉਹੀ ਹਾਲ ਹੋ ਗਿਆ। ਉਹਦੇ ਕਰਕੇ ਚੌਦਾਂ ਸਤੰਬਰ ਦੀ ਕਾਲ ਦੇਈ ਗਈ ਹੈ, ਗਗਨ ਚੌਂਕ ਰੋਕਣ ਦੀ ਕਾਲ ਹੈਗੀ ਹੈ ਵੀ ਗਗਨ ਚੌਂਕ ਦੇ ਵਿੱਚ ਅਸੀਂ ਜਾਮ ਲਾਵਾਂਗੇ।
ਜੀ ਵਿਨੇਸ਼ ਜੀ, ਮਨਜੀਤ ਸਿੰਘ ਜੀ, ਦੇਖਿਆ ਜਾਵੇ ਕਿ ਵਿਨੇਸ਼ ਫੋਗਾਟ ਵੀ ਅੱਜ ਇਸ ਇਕੱਠ 'ਚ ਪਹੁੰਚੇ ਸੀ, ਉਹਨਾਂ ਵੱਲੋਂ ਕੀ ਉਤਸ਼ਾਹ ਦਿੱਤਾ ਗਿਆ? ਹਾਲਾਂਕਿ ਉਹਨਾਂ ਨੂੰ ਜਿਹੜੀ ਆ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹ ਜਿਹੜੇ ਆ ਮੁਕਾਬਲੇ ਤੋਂ ਬਾਹਰ ਤੱਕ ਹੋ ਗਏ ਸੀਗੇ, ਤਾਂ ਵੀ ਜਿਹੜਾ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ, ਵੱਖ-ਵੱਖ ਜਥੇਬੰਦੀਆਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਦਾ ਅਗਲਾ ਕਿਸਾਨਾਂ ਨੂੰ ਲੈ ਕੇ ਕੀ ਐਕਸ਼ਨ ਸੀ ਜਾਂ ਕੀ ਰਿਐਕਸ਼ਨ ਉਹਨਾਂ ਨੇ ਦਿੱਤਾ ਹੈ?
ਦੇਖੋ ਵਿਨੇਸ਼ ਫੋਗਾਟ ਜੀ, ਬੇਸ਼ੱਕ ਸਰਕਾਰ ਨੇ ਕੋਝੀ ਸਾਜ਼ਿਸ਼ ਕਰਕੇ ਉਹਨਾਂ ਨੂੰ ਹਰਾ ਤਿਆ ਉੱਥੇ, ਠੀਕ ਹੈ। ਆ ਸਾਨੂੰ ਤਾਂ ਆਹੀ ਲੱਗੀ ਜਾਂਦਾ ਵੀ ਸੌ ਗ੍ਰਾਮ ਵਜਨ ਪਿੱਛੇ ਜਦੋਂ ਉਹਨਾਂ ਨੂੰ ਕੱਢਿਆ ਗਿਆ ਵੀ ਕੋਈ ਸਾਜ਼ਿਸ਼ ਸੀਗੀ। ਇੱਕ ਬੇਟੀ ਨੇ ਸਾਡੀ ਨੇ ਦੇਸ਼ ਦਾ ਨਾਂ ਚਮਕਾਉਣ ਲਈ ਇੰਨੀ ਲੜਾਈ ਲੜੀ, ਉਹ ਤੋਂ ਬਾਅਦ ਜੋ ਪਿੱਛੇ ਆਪਣਾ ਇੱਥੇ ਇਹਨਾਂ ਨੇ ਅੰਦੋਲਨ ਕਰਿਆ, ਹੋ ਸਕਦਾ ਬੀਜੇਪੀ ਸਰਕਾਰ ਨੇ ਉਹਦੇ ਕਰਕੇ ਕੁਝ ਕਰਿਆ ਹੋਵੇ, ਪਰ ਸਾਡੇ ਵੱਲੋਂ ਅੱਜ ਵੀ ਜਿੱਤੀ ਹੋਈ ਸਾਡੀ ਮੈਡਲਿਸਟ ਹੈ, ਗੋਲਡ ਮੈਡਲਿਸਟ ਬੇਟੀ ਹੈ। ਉਹਨਾਂ ਨੇ ਆ ਕੇ ਅੱਜ ਕਿਹਾ ਵੀ ਮੈਂ ਕਿਸਾਨ ਮਜ਼ਦੂਰਾਂ ਦੀ ਬੇਟੀ ਹੈ, ਵੀ ਮੈਂ ਡਟ ਕੇ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ 'ਚ ਖੜੂੰਗੀ, ਚਾਹੇ ਮੈਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ। ਉਹਦੇ ਕਰਕੇ ਸਾਡਾ ਫਰਜ਼ ਬਣਦਾ ਸੀਗਾ ਜੋ ਅਸੀਂ ਉਹਨੂੰ ਅੱਜ ਸਨਮਾਨ ਕਰਿਆ, ਉਹਦੇ ਕਰਕੇ ਅਸੀਂ ਉਹਨਾਂ ਨੂੰ ਸਨਮਾਨ ਕਰਿਆ
ਜੀ। ਬਹੁਤ ਬਹੁਤ ਧੰਨਵਾਦ। ਤਾਂ ਵੱਡੇ ਐਲਾਨ ਆ ਜਿਹੜੇ ਇਹ ਕਿਸਾਨੀ ਅੰਦੋਲਨ ਤੋਂ ਹੋਏ ਨੇ। ਤਾਂ ਜਿੱਥੇ ਦੇਖਿਆ ਜਾ ਰਿਹਾ ਕਿ ਕਿਸਾਨੀ ਅੰਦੋਲਨ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ ਤੇ ਇਸ ਤੋਂ ਹੀ ਅੱਜ ਵੱਡੇ ਐਲਾਨ ਹੋ ਚੁੱਕੇ ਨੇ। ਤਾਂ ਤਿੰਨ ਅਕਤੂਬਰ ਅਹਿਮ ਜਿਹੜੀ ਮਿਤੀ ਆ ਕਿਸਾਨਾਂ ਲਈ, ਖਾਸ ਕਰਕੇ ਕਿ ਕਿਸਾਨਾਂ ਤੇ ਗੱਡੀ ਜਿਹੜੀ ਅੰਨ੍ਹੇਵਾਹ ਚਲਾ ਚੜਾ ਦਿੱਤੀ ਜਾਂਦੀ ਆ। ਜਦੋਂ ਯੂਪੀ ਦੇ ਲਖੀਮਪੁਰ ਖੀਰੀ ਵਿੱਚ ਪ੍ਰਦਰਸ਼ਨ ਕਰ ਰਹੇ ਸੀ ਕਿਸਾਨ ਖੇਤੀ ਕਾਨੂੰਨਾਂ ਦੇ ਖਿਲਾਫ, ਤਾਂ ਉੱਥੇ ਜਿਹੜੇ ਆ ਅਜੇ ਮਿਸ਼ਰਾ ਟੈਨੀ ਦੇ ਲੜਕੇ ਵੱਲੋਂ ਜਿਹੜੀ ਆ ਗੱਡੀ ਚੜਾਈ ਜਾਂਦੀ ਹੈ ਤੇ ਉਸ ਦੇ ਇਨਸਾਫ ਦੇ ਲਈ ਸੜਕਾਂ ਤੇ ਵਾਰ-ਵਾਰ ਕਿਸਾਨ ਉਤਰਦੇ ਰਹੇ ਨੇ। ਤਾਂ ਇੱਕ ਵਾਰ ਫਿਰ ਤੋਂ ਉਸੇ ਸਭ ਨੂੰ ਲੈ ਕੇ ਕਿਸਾਨਾਂ ਨੇ ਕਾਲ ਦੇ ਦਿੱਤੀ ਹੈ ਕਿ ਤਿੰਨ ਅਕਤੂਬਰ ਨੂੰ ਦੇਸ਼ ਭਰ ਵਿੱਚ ਸਾਢੇ ਬਾਰਾਂ ਵਜੇ ਤੋਂ ਲੈ ਕੇ ਦੋ ਘੰਟੇ ਲਗਾਤਾਰ ਜਿਹੜੀਆਂ ਟ੍ਰੇਨਾਂ ਰੋਕੀਆਂ ਜਾਣਗੀਆਂ। ਤੇ ਇਸ ਦੇ ਦਰਮਿਆਨ ਹੀ ਜੇਕਰ ਦੇਖਿਆ ਜਾਵੇ ਕਿ ਕਿਸਾਨਾਂ ਨੇ ਅਗਲੀ ਰਣਨੀਤੀ ਵੀ ਜਿਹੜੀ ਆ ਐਲਾਨ ਦਿੱਤੀ ਹੈ ਕਿ ਅੱਠ ਸਤੰਬਰ ਨੂੰ ਜਿਹੜੀ ਆ ਕਿਸਾਨ ਕਨਵੈਨਸ਼ਨ ਕਰਵਾਈ ਜਾਏਗੀ। ਜੇਕਰ ਪੰਜਾਬ ਸਰਕਾਰ ਨੇ ਧਰਨੇ ਤੇ ਸਹੂਲਤਾਂ ਨਹੀਂ ਦਿੱਤੀਆਂ ਤਾਂ ਚੌਦਾਂ ਸਤੰਬਰ ਨੂੰ ਗਗਨ ਚੌਂਕ ਰਾਜਪੁਰਾ 'ਚ ਵੱਡਾ ਪ੍ਰਦਰਸ਼ਨ ਕੀਤਾ ਜਾਏਗਾ। ਇੱਕ ਸਤੰਬਰ ਨੂੰ ਯੂਪੀ ਅਤੇ ਪੰਦਰਾਂ ਸਤੰਬਰ ਨੂੰ ਜੀਂਦ, ਬਾਈ ਸਤੰਬਰ ਨੂੰ ਪਿੱਪਲੀ 'ਚ ਮਹਾ ਪੰਚਾਇਤ ਕੀਤੀ ਜਾਏਗੀ। ਤਾਂ ਜੀਂਦ ਤੇ ਪਿੱਪਲੀ ਵਿੱਚ ਮਹਾ ਪੰਚਾਇਤ ਹੋਏਗੀ ਤੇ ਯੂਪੀ ਵਿੱਚ ਵੀ ਜਿਹੜੀ ਹੈ ਇੱਕ ਸਤੰਬਰ ਨੂੰ ਮਹਾ ਪੰਚਾਇਤ ਭਲਕੇ ਹੋਣ ਜਾ ਰਹੀ ਹੈ। ਜਿੱਥੇ ਪਹਿਲਾਂ ਹੀ ਕਿਸਾਨ ਸੜਕਾਂ ਤੇ ਨੇ ਤੇ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਤਾਂ ਇਸ ਸਭ ਦੇ ਦਰਮਿਆਨ ਅੱਜ ਵੱਡਾ ਇਕੱਠ ਆ ਜਿਹੜਾ ਸ਼ੰਭੂ ਬਾਰਡਰ ਤੇ ਕੀਤਾ ਗਿਆ ਤੇ ਖਨੌਰੀ ਬਾਰਡਰ ਤੇ। ਤਾਂ ਇਹਨਾਂ ਬਾਰਡਰਾਂ ਤੇ ਅੱਜ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਪਹੁੰਚ ਕੇ ਜਿਹੜੇ ਆ ਇੱਕ ਵਾਰ ਫਿਰ ਤੋਂ ਸਰਕਾਰ ਨੂੰ ਹਲੂਣਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਉੱਥੇ ਹੀ ਕਿਸਾਨ ਆਗੂ ਨੇ ਦੋਸ਼ ਲਗਾਇਆ ਕਿ ਬੀਤੇ ਕੱਲ ਹੀ ਜੋ ਕਿਸਾਨ ਆਗੂ ਬੀਬੀ ਹੈ ਉਸ ਦੇ ਘਰ ਤੇ ਐਨਆਈਏ ਦੀ ਰੇਡ ਜਿਹੜੀ ਮਰਵਾਈ ਗਈ ਹੈ, ਜੋ ਕਿ ਸਿੱਧੀ ਸਿੱਧੀ ਸਾਜ਼ਿਸ਼ ਦੱਸੀ ਜਾ ਰਹੀ ਹੈ ਕਿ ਜਿਹੜਾ ਕਿਸਾਨ ਇਕੱਠ ਨਾ ਕਰ ਸਕਣ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਜਦੋਂ ਤੋਂ ਕਿਸਾਨੀ ਅੰਦੋਲਨ ਚੱਲ ਰਹੇ ਨੇ ਉਸ ਸਮੇਂ ਤੋਂ ਹੀ ਅਜਿਹੀਆਂ ਗਤੀਵਿਧੀਆਂ ਹੋ ਰਹੀਆਂ ਨੇ ਕਿ ਐਨਆਈਏ ਰੇਡ ਮਾਰਦਾ ਜਾਂ ਟਵਿੱਟਰ ਹੈਂਡਲ ਜਾਂ ਟਵਿੱਟਰ ਜਿਹੜੇ ਪੇਜ ਨੇ, ਜਿਹੜੇ ਕਿਸਾਨਾਂ ਦੇ ਸੋਸ਼ਲ ਮੀਡੀਆ ਪੇਜ ਨੇ, ਉਹਨਾਂ ਨੂੰ ਬੰਦ ਕੀਤਾ ਜਾਂਦਾ। ਵੱਖ-ਵੱਖ ਗਤੀਵਿਧੀਆਂ ਅਕਸਰ ਅਸੀਂ ਦੇਖ ਰਹੇ ਹਾਂ। ਤਾਂ ਉਧਰ ਕਿਸਾਨਾਂ ਨੇ ਇੱਕ ਤੋਂ ਬਾਅਦ ਇੱਕ ਦੋਸ਼ ਹੈ ਜਿਹੜਾ ਉਹ ਕੇਂਦਰ ਸਰਕਾਰ ਤੇ ਮੜਿਆ ਹੈ ਤੇ ਹੁਣ ਕਿਸਾਨਾਂ ਨੇ ਅਗਲਾ ਐਲਾਨ ਕਰ ਦਿੱਤਾ ਹੈ ਤੇ ਤਿੰਨ ਅਕਤੂਬਰ ਨੂੰ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾਏਗਾ। ਤਾਂ ਕਿਸਾਨ ਮੁੜ ਤੋਂ ਜਿਹੜੇ ਆ ਰੋਹ ਵਿੱਚ ਨਜ਼ਰ ਆ ਰਹੇ ਆ। ਹਾਲਾਂਕਿ ਜੇਕਰ ਬੀਤੇ ਸਮੇਂ ਦੀ ਗੱਲ ਦੇਖੀ ਜਾਵੇ ਕਿ ਜਦੋਂ ਤੋਂ ਚੋਣਾਂ ਹੋਈਆਂ ਨੇ ਕੁਝ ਅੰਦੋਲਨ ਜਿਹੜਾ ਮੱਠਾ ਹੁੰਦਾ ਨਜ਼ਰ ਆ ਰਿਹਾ ਸੀਗਾ, ਕੁਝ ਠੰਡਾ ਮੱਠਾ ਜਿਹੜਾ ਪੈਂਦਾ ਨਜ਼ਰ ਆ ਰਿਹਾ ਸੀ ਪ੍ਰਦਰਸ਼ਨ। ਤਾਂ ਉਧਰ ਸੁਪਰੀਮ ਕੋਰਟ 'ਚ ਵੀ ਸੁਣਵਾਈ ਨਾਲ ਦੀ ਨਾਲ ਜਾਰੀ ਹੈ ਤੇ ਕੁਝ ਸਮੇਂ ਦਾ ਜਿਹੜਾ ਸਮਾਂ ਜਿਹੜਾ ਦਿੱਤਾ ਸੀਗਾ, ਹਾਲਾਂਕਿ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀਗਾ ਹਰਿਆਣਾ ਸਰਕਾਰ ਨੂੰ ਕਿ ਇੱਕ ਹਫ਼ਤੇ 'ਚ ਜਿਹੜੀ ਆ ਸ਼ੰਭੂ ਬਾਰਡਰ ਦੀ ਇੱਕ ਲਾਈਨ ਹਾਈਵੇ ਦੀ ਉਹ ਖੋਲ ਦਿੱਤੀ ਜਾਵੇ, ਬਜ਼ੁਰਗ ਕਿਸਾਨ ਜਿਹੜੇ ਆ ਅਤੇ ਉੱਥੇ ਜੇਕਰ ਦੇਖਿਆ ਜਾਵੇ ਵਿਦਿਆਰਥੀ, ਐਂਬੂਲੈਂਸ, ਤਾਂ ਕਿ ਇਹਨਾਂ ਨੂੰ ਰਸਤਾ ਪ੍ਰੋਪਰ ਮਿਲ ਸਕੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ, ਖਾਸ ਕਰ ਟਰਾਂਸਪੋਰਟ ਨੂੰ ਲੈ ਕੇ ਬਹੁਤ ਸਾਰੇ ਵਪਾਰੀਆਂ ਨੂੰ ਜਿਹੜਾ ਮਹਿੰਗਾਈ ਦਾ ਜਿਹੜਾ ਮਹਿੰਗਾ ਟਰਾਂਸਪੋਰਟ ਪੈ ਰਿਹਾ, ਕਿਉਂਕਿ ਕਈ ਪਿੰਡਾਂ ਚੋਂ ਹੋ ਕੇ ਜਿਹੜਾ ਟਰਾਂਸਪੋਰਟ ਉਹ ਪੰਜਾਬ 'ਚ ਐਂਟਰੀ ਕਰ ਰਿਹਾ ਜਾਂ ਹਰਿਆਣਾ 'ਚ ਐਂਟਰੀ ਕਰ ਰਿਹਾ, ਸਿਰਫ ਸ਼ੰਭੂ ਬਾਰਡਰ ਬੰਦ ਹੋਣ ਦੇ ਕਾਰਨ। ਤਾਂ ਉਧਰ ਕਿਸਾਨਾਂ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਕਿਸਾਨ ਸਿੱਧੇ ਦੋਸ਼ ਆ ਜਿਹੜੇ ਉਹ ਹਰਿਆਣਾ ਸਰਕਾਰ ਤੇ ਮੜਦੇ ਆ ਕਿ ਅਸੀਂ ਕੁਝ ਨਹੀਂ ਕੀਤਾ, ਜੇ ਕੀਤਾ ਹੈ ਤਾਂ ਹਰਿਆਣਾ ਸਰਕਾਰ ਨੇ ਬਾਰਡਰ ਬੰਦ ਕੀਤਾ ਹੋਇਆ, ਸਾਨੂੰ ਸਗੋਂ ਰੋਕਿਆ ਹੋਇਆ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਸਾਨੂੰ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣ ਦਿੱਤਾ ਜਾਵੇ, ਅਸੀਂ ਕੋਈ ਰਸਤਾ ਨਹੀਂ ਰੋਕਿਆ, ਬੈਰੀਕੇਡਿੰਗ ਕੀਤੀ ਆ ਉਹ ਹਰਿਆਣਾ ਸਰਕਾਰ ਨੇ ਕੀਤੀ ਆ ਤੇ ਹਰਿਆਣਾ ਪੁਲਿਸ ਨੇ ਕੀਤੀ ਹੋਈ ਆ। ਅਜਿਹੇ ਦੋਸ਼ ਆ ਜਿਹੜੇ ਅਕਸਰ ਕਿਸਾਨ ਲਗਾਉਂਦੇ ਆ। ਤਾਂ ਹੁਣ ਕਿਸਾਨਾਂ ਨੇ ਅਗਲੀ ਰਣਨੀਤੀ ਹੈ ਜਿਹੜੀ ਐਲਾਨ ਦਿੱਤੀ ਹੈ ਤੇ ਤਿੰਨ ਅਕਤੂਬਰ ਨੂੰ ਜਿਹੜੇ ਆ ਦੇਸ਼ ਭਰ ਵਿੱਚ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾਏਗਾ। ਕਿਸਾਨਾਂ ਵੱਲੋਂ ਅੱਜ ਖਨੌਰੀ ਤੇ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਕੀਤਾ ਗਿਆ, ਤਾਂ ਇਸ ਦਰਮਿਆਨ ਵੱਡੇ ਐਲਾਨ ਵੀ ਹੋ ਚੁੱਕੇ ਨੇ। ਤਾਂ ਵੱਡਾ ਐਲਾਨ ਕਿਸਾਨਾਂ ਨੇ ਕਰ ਦਿੱਤਾ ਹੈ, ਜਿੱਥੇ ਕਿ ਇਸ ਅੰਦੋਲਨ ਵਿੱਚ, ਇਸ ਇਕੱਠ ਵਿੱਚ ਕਿਸਾਨ ਵੱਖ-ਵੱਖ ਜਿਹੜੇ ਆ ਵਾਹਨ ਲੈ ਕੇ ਪਹੁੰਚੇ ਅਤੇ ਵੱਡਾ ਇਕੱਠ ਅੱਜ ਕਿਸਾਨਾਂ ਵੱਲੋਂ ਸ਼ੰਭੂ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਕੀਤਾ। ਤਾਂ ਹੁਣ ਕਿਸਾਨਾਂ ਵੱਲੋਂ ਅਗਲੀ ਰਣਨੀਤੀ ਵੀ ਜਿਹੜੀ ਆ ਐਲਾਨ ਦਿੱਤੀ ਗਈ ਹੈ ਤੇ ਵੱਡਾ ਐਲਾਨ ਕਰ ਦਿੱਤਾ ਗਿਆ, ਜਿੱਥੇ ਪਹਿਲਾਂ ਹੀ ਇਹ ਸਾਰਾ ਮਾਮਲਾ ਸੁਪਰੀਮ ਕੋਰਟ ਦੇ ਵਿਚਾਰ ਅਧੀਨ ਹੈ ਤੇ ਸ਼ੰਭੂ ਬਾਰਡਰ ਦੀ ਇੱਕ ਲਾਈਨ ਜਿਹੜੀ ਆ ਹਾਈਵੇ ਦੀ ਉਹ ਚਲਾਉਣ ਦੇ ਲਈ ਕਮੇਟੀ ਜਿਹੜੀ ਆ ਬਣਾਉਣ ਦੇ ਹੁਕਮ ਹੈ ਉਹ ਜਾਰੀ ਕੀਤੇ ਹੋਏ ਆ ਸੁਪਰੀਮ ਕੋਰਟ ਨੇ ਅਤੇ।